ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪੁੱਛ ਲੈ ਜਾਓ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਇੱਥੇ ਵੇਚ ਚਾ ਕੇ ਪੁੱਛ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚੀਜ਼ ਆ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਨਾ ਵੀਰ ਜੀ, ਮੈਂ ਸ਼ਮਸ਼ੇਰ ਸਿੰਘ, ਪਿੰਡ ਬੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੀਆਂ ਗਾਵਾਂ? ਤਿੰਨ ਅੱਜ।
ਤਿੰਨ ਵਹਿੜਾਂ ਭਾਜੀ, ਸੂਈਆਂ ਸਵਾਈਆਂ ਵਹਿੜਾਂ।
ਤੇ ਆ ਕੀ ਵਾਹਵਾ ਦਿਨ ਪਾ ਗਏ ਜੀ।
ਭਾਜੀ ਇਦਾਂ ਹੀ ਇੱਕ ਅੱਧੀ ਲਿਆਈ ਦੀ, ਇੱਥੇ ਵਿਕ ਜਾਂਦੀ ਸੀ ਲੋਕਲ ਹੀ।
ਠੀਕ ਹੈ।
ਹਾਂਜੀ।
ਠੀਕ, ਤੇ ਚਲੋ ਫਿਰ ਆ ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਹੀ ਕਰ ਲਈਏ।
ਹਾਂਜੀ, ਇਹਨੂੰ ਵੀਰ ਜੀ ਵੀਹ ਪੰਜੀ ਦਿਨ ਹੋਏ ਸੂਈ ਨੂੰ, ਵੱਛਾ ਦੇ ਮਗਰ ਜੋ।
ਅੱਛਾ,
ਚੌਦਾਂ ਕਿਲੋ ਭਾਜੀ ਦੁੱਧ ਤਿਆਰ ਹੋਊਗਾ।
ਤਿਆਰ ਮੌਕੇ ਤੇ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਭਾਈ ਤਸੱਲੀ ਕਰ ਖੜੇ ਆਪਣੀ। ਦੂਜਾ ਸੂਆ ਵੀਰ ਜੀ ਵਹਿੜ ਜੋ।
ਬਾਕੀ ਸਿੰਗਾਂ ਤੋਂ ਠਾਹ ਨੂੰ ਆ, ਸਿੰਗ ਦੇ ਹੈਗੇ ਆ ਪਰ ਠਾਹ ਨੂੰ ਆ। ਬਾਕੀ ਸੂਈ ਸਵਾਈ ਆ, ਦੁੱਧ ਦੀ ਇਹਦੀ ਚਵਾਈ ਹੋ ਜਾਣੀ ਹੈ, ਕਿਹੜੀ ਮੰਡੀ 'ਚ ਵੱਜੀ। ਤੇ ਥਾਣੇ ਤੇ ਦੇਖ ਸਕਦੇ ਜੇ,
ਬਾਕੀ ਵੀਰ ਜੀ ਚਵਾ ਚੂ ਵਿਖਾ ਦਿੰਦੇ ਨੇ। ਵਿਖਾ ਦਿਓ ਵੀਰ ਜੀ।
ਤੇ ਆ ਥਾਣੇ ਤੇ ਆਪਾਂ ਦੇਖ ਸਕਦੇ ਲਾਗੇ ਦਿਖਾ ਦੋ ਚਵਾ ਫਿਰ ਇਹਦਾ। ਬਾਕੀ ਹੈਗੀ ਠੰਡੀ ਸੀਲ ਆ।
ਚਵਾ ਵੀਰ ਜੀ ਮੋਟਰ ਹੀ ਆ।
ਠੀਕ ਹੈ, ਠੀਕ ਹੈ ਜੀ।
ਹੈਗੀ ਵੀਰ ਜੀ ਠੰਡੀ ਸੀਲ ਜੋ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਕਰਾਉਣ ਨੂੰ ਭਾਵੇਂ ਚਾਲੀ ਕਰਾ ਲਓ, ਜਿਹੜੀ ਵੈੜ ਦੇਣੀ ਪੂਰੇ ਪੈਂਤੀ ਹਜ਼ਾਰ ਦੀ ਦੇਵਾਂਗੇ।
ਅੱਛਾ, ਪੈਂਤੀ ਹਜ਼ਾਰ ਦੇ।
ਹਾਂਜੀ, ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆਹ ਗਾਂ ਕੋਲ ਕਿੰਨਾ ਹੈ ਦੁੱਧ?
ਦੁੱਧ ਭਾਈ ਇਹ ਥੱਲੇ ਹੋਊਗਾ ਬਾਰਾਂ ਕਿਲੋ ਤਿਆਰ, ਦੋ ਮਹੀਨੇ ਇਹਨੂੰ ਸੂਈ ਨੂੰ ਹੋਏ ਜੋ, ਵੱਛਾ ਇਹਦੇ ਮਗਰ ਜੋ।
ਅੱਛਾ, ਠੀਕ ਆ।
ਹਾਂਜੀ, ਦੁੱਧ ਭਾਈ ਬਾਰਾਂ ਕਿਲੋ ਤਿਆਰ।
ਥੋੜਾ ਉੱਚਾ ਬੱਚਾ ਆਇਆ ਇਹਦੇ ਮਗਰ, ਤੇ ਦੁੱਧ ਕਹਿੰਦੇ ਬਾਰਾਂ ਲੀਟਰ ਹੈਗਾ ਵਾ।
ਬਾਕੀ ਭਾਈ ਕੱਦ ਕਾਠ ਵਾਲੀ ਬੈਠ ਜਾਓ, ਰੰਗ ਰੂਪ ਵੀ ਚੰਗੀ ਆ।
ਰੰਗ ਰੂਪ ਦੀ ਸੋਹਣੀ ਆ।
ਇਹਨੂੰ ਹਰੇ ਭਾਜੀ ਵੰਗਾ ਪਾ ਕੇ ਚੋ ਲਈ ਦਾ, ਬੱਚਾ ਨਹੀਂ ਜੋ ਛੱਡਦੇ ਰਹੇ।
ਅੱਛਾ।
ਹਾਂਜੀ, ਘਰ ਚੋਂ ਲਈ ਬੈਠ, ਬੱਚਾ ਨਹੀਂ ਇਹਨਾਂ ਛੱਡਿਆ, ਏਦਾਂ ਹੀ ਚੋ ਲਈ ਜੀ ਵੰਗਾ ਪਾ ਕੇ।
ਅੱਛਾ, ਠੀਕ ਆ।
ਹਾਂਜੀ
ਛੱਡਣਾ ਤੇ ਕੋਈ ਛੱਡ ਵੀ ਸਕਦਾ ਭਾਈ,
ਹਾਂ ਤਾਂ
ਤੇ ਕਿਸੇ ਦੀ ਖੈਰ ਛੱਡ ਵੀ ਸਕਦਾ।
ਲਓ ਵੀਰ ਜੀ, ਚੋਣ ਚਾਲ ਵੀਰ ਜੀ ਇਹ ਪੂਰੀ ਪੋਲੀ ਜੋ।
ਠੀਕ ਹੈ,
ਹਾਂਜੀ
ਠੀਕ ਹੈ।
ਹਾਂਜੀ, ਚੋਣ ਚਾਲ ਵੀਰ ਜੀ ਇਹ ਵੀ ਠੰਡੀ ਸੀਲ ਜੋ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਮੁੱਲ ਕਰਾਉਣ ਭਾਵੇਂ ਪੈਂਤੀ ਹਜ਼ਾਰ ਕਰਾ ਲਓ, ਤੀਹ ਹਜ਼ਾਰ ਦੀ ਦੇ ਦਈਏ।
ਹਾਂਜੀ, ਕਰ ਦਈਏ ਥੋੜੀ ਬਹੁਤੀ ਛੋਟ।
ਹਜ਼ਾਰ ਰੁਪਈਆ ਭਾਈ ਛੋੜ ਕੇ ਉਨੱਤੀ ਹਜ਼ਾਰ ਰੁਪਈਏ ਦੇ ਦਾਂਗੇ।
ਅੱਛਾ, ਉਨੱਤੀ ਹਜ਼ਾਰ ਦੀ ਦੇ ਦੋਗੇ।
ਬਾਰਾਂ ਕਿਲੋ ਭਾਈ ਦੁੱਧ ਐ ਤਿਆਰ ਹੋਊਗਾ ਇਹ ਥੱਲੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਹੈਗੀ
ਇਹ ਵੀਰ ਜੀ ਤਾਜੀ ਸੂਈ ਵੈੜ, ਦਸ ਬਾਰਾਂ ਦਿਨ ਹੋ ਗਏ, ਉਹ ਵਛਾ ਇਹਦਾ ਪਿਆ ਜੋ।
ਉਹ ਬੱਚਾ ਮਰ ਗਿਆ ਇਹਦਾ, ਉਹ ਪਿਆ ਆ।
ਹਾਂਜੀ,
ਆਹ ਦੇਖ ਸਕਦੇ ਜੀ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਈ ਨੌ ਦਸ ਕਿਲੋ ਤਿਆਰ ਹੋਊਗਾ ਇਹ ਥੱਲੇ। ਇਹਦਾ ਬੱਚੇ ਦਾ ਕਰਦੀ ਆਹ ਜੀ ਬੱਚਾ ਭਾਜੀ, ਥਣ ਥੁਣ ਬਾਕੀ ਭਾਈ ਚੰਗਾ ਲੱਗਾ ਇਹਨੂੰ।
ਠੀਕ ਜੀ, ਲੈ ਜਾ ਕਰ ਇੱਧਰ ਨੂੰ ਲੈ ਜਾ, ਆ ਜਾ ਲੈ।
ਹਾਂਜੀ
ਕਿੰਨਾ ਜੇ ਇਹਦੇ ਕੋਲ ਦੁੱਧ?
ਬਾਕੀ ਵੀਰ ਜੀ ਠੰਡੀ ਸੀਲ। ਦੁੱਧ ਭਾਜੀ ਹੋਊਗਾ ਦਸ ਕਿਲੋ, ਨੌ ਕਿਲੋ ਕੇ ਮੰਨੇ ਆਪਣਾ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਕਰਾਉਣ ਭਾਵੇਂ ਤੀਹ ਕਰਾ ਲਓ, ਜਿਹੜੀ ਵੈੜ ਦੇਣੀ ਪੂਰੇ ਪੰਜੀ ਹਜ਼ਾਰ ਦੇ ਦਾਂਗੇ।
ਅੱਛਾ, ਪੰਜੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਛੋੜ ਛਾੜ ਭਾਜੀ ਕਰਦਾ, ਬਾਕੀ ਹੈ ਠੰਡੀ ਸੀਲ ਜੋ ਵੈੜ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਹੋ ਜੇ। ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਭਾਜੀ ਉਹ ਸੋਇਆ ਸੋਇਆ ਮਾਰਾ ਵੀ ਤਸੱਲੀ ਕਰਕੇ ਵੇਖ ਚਾਰ ਖੜੇ।
ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ ਵੇਚ ਚਾਖ ਕੇ ਖੜੇ ਜੀ।
ਹਾਂਜੀ ਵੀਰ ਜੀ, ਵੇਖ ਚਾਰ ਖੜੇ।
ਜੋ ਵੀ ਕੁਛ ਆ ਇੱਥੇ ਹੀ ਆਪਣਾ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।